ਸੰਤ ਮਲਕੀਤ ਨਾਥ ਮਹਾਰਾਜ ਦੀ ਰਹਿਨੁਮਾਈ 'ਚ ਪ੍ਰਧਾਨ ਜੀ ਖੜੇ ਨੇ, ਸਾਡਾ ਪਿੰਡ ਸਾਰਾ ਖੜਾ ਆ। ਅਸੀਂ ਤਿਲ ਫੁੱਲ ਲੈ ਕੇ ਆਏ ਆ, ਭੇਟ ਕਰਨ ਲੱਗੇ ਆ। ਇਹ ਸਾਡਾ ਜੀ ਫਰਜ਼ ਵੀ ਬਣਦਾ ਆ ਕਿ ਜਦੋਂ ਸਾਡੇ ਕੋਈ ਆਫਤ ਪੈਂਦੀ ਹੈ ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਨਾਲ ਏਕਤਾ ਦਾ ਸਬੂਤ ਪੇਸ਼ ਕਰਨਾ ਹੁੰਦਾ ਹੈ। ਇਹ ਕਿਸੇ ਤੇ ਕੋਈ ਅਹਿਸਾਨ ਨਹੀਂ ਕਰਨਾ ਹੁੰਦਾ, ਕੋਈ ਫਰਜ਼ ਨਹੀਂ ਨਿਭਾਉਣਾ, ਇਹ ਏਕਤਾ ਦਾ ਸਬੂਤ ਹੁੰਦਾ ਜੀ। ਸਾਡਾ ਸਮਾਜ ਤਾਂ ਪਹਿਲਾਂ ਬਹੁਤ ਦੱਬਿਆ, ਇਸ ਕਰਕੇ ਅਸੀਂ ਸਾਰਾ ਹੀ ਪਿੰਡ ਦੇ ਨਾਲ ਆ, ਇਕੱਲੇ ਇਕੱਲੇ ਘਰ ਜਾਵਾਂਗੇ, ਜਿੰਨੇ ਕੁ ਜੋਗੇ ਹੋਵਾਂਗੇ ਉਹਨਾਂ ਕੁ ਤਾਂ ਜ਼ਰੂਰ ਕਰਾਂਗੇ ਜੀ। ਜੇ ਕੋਈ ਜਾਣੇ ਅਣਜਾਣੇ 'ਚ ਸਾਤੋਂ ਗਲਤੀ ਹੋ ਜਾਏ ਸਾਰੇ ਮੈਂਬਰਾਂ ਕੋ, ਤੇ ਜ਼ਰੂਰ ਸਾਡੇ ਪਿੰਡ ਨੂੰ ਹੱਥ ਜੋੜ ਕੇ ਕਹਿੰਦੇ ਕਿ ਸਾਨੂੰ ਮਾਫੀ ਦਾ ਵੀ ਤੁਹਾਡੇ ਹੀ ਹੱਥ ਵਾਸ ਆ, ਤੁਸੀਂ ਮਾਫੀ ਦੇਣੀ ਹੈ ਜੀ ਸਾਨੂੰ।
ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਜੈ ਭੀਮ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ।
ਜੈ ਸੰਵਿਧਾਨ।
ਅੱਜ ਸੰਜੇ ਗਾਂਧੀ ਕਲੋਨੀ ਭਗਵਾਨ ਵਾਲਮੀਕ ਮੰਦਰ ਦੀ ਮੰਦਰ ਕਮੇਟੀ ਵੱਲੋਂ ਔਰ ਮੰਦਰ ਕਮੇਟੀ ਦੇ ਪ੍ਰਧਾਨ ਰਾਮ ਪ੍ਰਧਾਨ ਜੀ ਔਰ ਵਿਪਨ ਸੱਭਰਵਾਲ ਜੀ ਦੀ ਜਿਹੜੀ ਟੀਮ ਆ, ਜਿਹੜੀ ਕਿ ਹੜ੍ਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਜਿਹੜੀ ਇਹ ਮੰਦਰ ਕਮੇਟੀ ਆ, ਉੱਥੇ ਲੰਗਰਾਂ ਦੀ ਸੇਵਾ, ਰਾਸ਼ਨ ਦੀ ਸੇਵਾ ਜਿਹੜੀ ਲਗਾਤਾਰ ਜਾਰੀ ਆ।
ਵਿਸ਼ਾਲ ਸੱਭਰਵਾਲ, ਵਿਸ਼ਾਲ ਸੱਭਰਵਾਲ।
ਅੱਜ ਵੀ ਇਹ ਇੱਥੋਂ ਜਿਹੜਾ ਰਾਸ਼ਨ ਦੀ ਸੇਵਾ ਆ, ਸਮੱਗਰੀ ਜਿਹੜੀ ਇਹਨਾਂ ਪੈਕਿੰਗ ਕਰ ਲਈ ਆ, ਉੱਥੇ ਘਰਾਂ ਦੇ ਵਿੱਚ ਜਿਹੜੇ ਲੋੜਵੰਦ ਉੱਥੇ ਲੋ ਲੋਕਾਂ ਨੂੰ ਵੰਡਣ ਵਾਸਤੇ। ਅਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਵੀ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਕਰੋ।
ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਵਿਸ਼ਾਲ ਸੱਭਰਵਾਲ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ। ਫਿਰ ਸਾਡੇ ਕੋਲ ਸਾਡੇ ਸੰਤ ਸਮਾਜ ਦੇ ਵਿੱਚੋਂ ਸਾਡੇ ਕੋਲ ਸਾਡੇ ਪੰਕਜ ਨਾਥ ਜੀ ਸ਼ੇਰਗਿੱਲ ਜੀ, ਜਿਹੜੇ ਸਾਡੇ ਕੋਲ ਪਹੁੰਚੇ ਨੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਅਸੀਂ ਲੰਗਰ, ਸਮੱਗਰੀ, ਦਵਾਈਆਂ, ਮੈਡੀਕਲ ਕੈਂਪ ਵੀ ਲਵਾ ਰਹੇ ਹਾਂ। ਤੀਜਾ ਦਿਨ ਸਾਡਾ ਉੱਥੇ ਚੱਲ ਰਿਹਾ। ਸੰਤ ਮਲਕੀਨਾਥ ਮਹਾਰਾਜ ਦੀ ਰਹਿਨੁਮਾਈ 'ਚ ਸਾਤੋਂ ਇਹ ਸੰਤ ਜੀ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੀ ਰਹਿਨੁਮਾਈ 'ਚ ਅਸੀਂ ਅੱਜ ਵੀ ਇੱਕ ਟਰਾਲੀ ਤੋਰਾਂਗੇ ਇੱਥੋਂ। ਔਰ ਇਹ ਗੱਗੋਮਾਹਲ, ਅਜਨਾਲਾ, ਜਿੱਥੇ ਜਿੱਥੇ ਮਲਕੀਤਨਾਥ ਮਹਾਰਾਜ ਦਾ ਹੁਕਮ ਹੋਏਗਾ, ਸੰਤ ਸਾਡੇ ਨਾਲ ਨੇ, ਅਸੀਂ ਉੱਥੇ ਉੱਥੇ ਜਾ ਕੇ ਸਾਡੇ ਸਮਾਜ ਦੇ ਜਿਹੜੇ ਲੋਕ ਉੱਥੇ ਰਹਿ ਗਏ ਨੇ, ਜਿਨ੍ਹਾਂ ਦੀ ਮਦਦ ਨਹੀਂ ਕੀਤੀ ਗਈ, ਅਸੀਂ ਸਮਾਜ ਦੇ ਲੋਕਾਂ ਦੀ ਔਰ ਅਦਰ ਲੋਕਾਂ ਦੀ, ਹਰ ਇਨਸਾਨ ਦੀ ਉੱਥੇ ਹੜ੍ਹ ਪੀੜਤ ਦੀ ਮਦਦ ਕਰਾਂਗੇ। ਇਹ ਸਾਡਾ ਇੱਕ ਟੀਚਾ ਹੈ, ਸੰਤ ਮਲਕੀਤਨਾਥ ਮਹਾਰਾਜ ਵੱਲੋਂ ਦਿੱਤਾ ਹੋਇਆ ਹੁਕਮ ਹੈ। ਸੋ ਸਾਡੇ ਨਾਲ ਪੰਕਜ ਨਾਥ ਜੀ ਸ਼ੇਰਗਿੱਲ ਜੀ ਜਦੋਂ ਨਾਲ ਨੇ, ਸੰਤ ਸਮਾਜ ਸਾਡੇ ਨਾਲ ਹੈ, ਸਾਡੀ ਸ਼ਾਨ ਹੋਰ ਵੱਡੀ ਹੁੰਦੀ ਹੈ। ਇਹ ਸੰਤ ਸਮਾਜ ਹੀ ਸਾਨੂੰ ਇੱਕ ਦਾਇਰਾ ਦਿੰਦਾ ਹੈ, ਸਾਨੂੰ ਦਿਸ਼ਾ ਦਿੰਦਾ ਹੈ, ਅਸੀਂ ਉਸ ਦਿਸ਼ਾ 'ਤੇ ਚੱਲਦੇ ਹਾਂ ਅਤੇ ਮਹਾਰਾਜ ਦਇਆਵਾਨ ਸ੍ਰਿਸ਼ਟੀਕਰਤਾ ਕਿਰਪਾ ਕਰਦੇ ਨੇ। ਸਾਰੀ ਮੰਦਰ ਕਮੇਟੀ ਸਾਡੇ ਨਾਲ ਨੇ, ਜਿਹਦੇ ਵਿੱਚ ਰਾਮ ਪ੍ਰਧਾਨ ਜੀ ਨੇ, ਮੁਖਤਿਆਰ ਸਿੰਘ ਜੀ ਨੇ, ਸਰਦਾਰ ਜੀ ਖੜ੍ਹੇ ਨੇ, ਸਰਜੀਤ ਜੀ ਖੜ੍ਹੇ ਨੇ, ਭਾਜੀ ਆਏ ਨੇ ਸਾਡੇ ਕੋਲ। ਇਹ ਸਾਰੀ ਟੀਮ ਸਾਡੀ ਚੱਲੀ ਹੈ ਟਰਾਲੀ ਲੈ ਕੇ। ਇਹ ਬਸ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਹੈ ਅਤੇ ਅਸੀਂ ਤੁਰ ਪੈਣਾ ਹੈ। ਬਸ ਇੰਨਾ ਕਿ ਸਾਡੀ ਬੇਨਤੀ ਪ੍ਰਵਾਨ ਕਰੋ ਵੀ ਸਾਰੇ ਜਣੇ ਆਪਾਂ ਰਲ ਮਿਲ ਕੇ ਇੱਕ ਹਮਲਾ ਮਾਰੀਏ, ਹਰ ਫਸੇ ਬੰਦੇ ਨੂੰ ਉੱਥੋਂ ਕੱਢੀਏ, ਹਰ ਇੱਕ ਦੀ ਮਦਦ ਕਰੀਏ, ਜੇ ਕਿਸੇ ਨੂੰ ਦਵਾਈ ਦੀ ਲੋੜ ਹੈ ਤਾਂ ਦਵਾਈ ਦਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਾਂਜੀ।
ਰਾਮ ਸਿੰਘ ਨਵੀਂ ਆਬਾਦੀ, ਮਤਲਬ ਸੰਜੇ ਗਾਂਧੀ ਕਲੋਨੀ, ਵਾਲਮੀਕੀ ਮੰਦਰ, ਭਗਵਾਨ ਵਾਲਮੀਕ ਦਾ ਮੰਦਰ ਹੈ। ਕੱਲ੍ਹ ਵੀ ਅਸੀਂ ਜੋ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ, ਜਾ ਕੇ ਆਪਣੇ ਅਜਨਾਲਾ ਜ਼ਿਲ੍ਹਾ, ਆਪਣੇ ਇੱਧਰ ਸਾਰੇ ਇਲਾਕਿਆਂ ਵਿੱਚ ਗਏ ਹਾਂ। ਅੱਜ ਵੀ ਸਾਡੇ ਕੋਲ ਜਿਹੜਾ ਮਤਲਬ ਕੋਈ ਸਮਾਨ ਹੈ, ਉਹ ਵੀ ਅੱਜ ਵੀ ਲੈ ਕੇ ਜਾ ਰਹੇ ਹਾਂ। ਤਾਂ ਜਿੰਨੇ ਮੇਰੇ ਟੀਮ ਦੇ ਮੁਖਤਾਰ ਸਿੰਘ ਹੋਇਆ ਜਾਂ ਗੁਰਮੇਲ ਸਿੰਘ ਹੋਇਆ, ਸਰਜੀਤ ਸਿੰਘ ਹੋਇਆ, ਅਮਰੀਕ ਸਿੰਘ ਹੋਇਆ, ਸ- ਆਪਣੇ ਸੱਭਰਵਾਲ ਹੋਇਆ, ਇਹ ਸਾਰੀ ਟੀਮ ਸੁੱਚੀ ਟੀਮ ਹੈ ਜਿਹੜੀ ਸਾਡੀ, ਇਹ ਸਾਰੇ ਆਪਣੇ ਦਿਲ ਚੜ੍ਹ ਕੇ ਸੇਵਾ ਕਰ ਰਹੀ। ਜਿਹੜਾ ਤੇ ਭਰਾ ਘਾਟਾ ਪਿਆ ਹੈ, ਉਹ ਤਾਂ ਕੋਈ ਪੂਰਾ ਕਰ ਨਹੀਂ ਸਕਦਾ, ਪਰ ਜਿੰਨੀ ਵੀ ਜੋਗੇ ਆ ਮੱਤਾ ਅਸੀਂ ਮਾੜੀ ਮੋਟੀ ਕਰ ਰਹੇ ਹਾਂ।